ਪੰਜਾਬੀ ਇੰਡਸਟਰੀ ਦੇ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਇਆ, ਜੋ ਜੁੜੀ ਹੈ ਪੰਜਾਬੀ ਗਾਇਕ Sukh-E muzical doctor ਦੇ ਨਾਲ, ਜਿਨ੍ਹਾਂ ਦੇ ਹਿੱਟ ਗੀਤ ਦੀ ਗੱਲ ਕਰੀਏ ਤਾਂ ਉਹ ਹੈ ਕੋਕਾ, ਜੋ ਕੁਝ ਇਸ ਤਰ੍ਹਾਂ ਸੀ।
ਹਾਏ ਨੀ ਤੇਰਾ ਬਿੱਲੋ ਨੀ ਤੇਰਾ।
ਜੀ ਹਾਂ ਦੋਸਤੋ, ਇਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਹਿੱਟ ਗੀਤ ਰਿਲੀਜ਼ ਕੀਤੇ, ਜਿਨ੍ਹਾਂ ਦੀ ਹੁਣ ਨਵੀਂ ਐਲਬਮ ਰਿਲੀਜ਼ ਹੋਣ ਵਾਲੀ ਹੈ। ਗਾਇਕ Sukh-E ਨੇ ਆਪਣੇ ਇੰਸਟਾਗ੍ਰਾਮ ਤੇ ਆਪਣੀ ਐਲਬਮ ਦਾ ਪੋਸਟਰ ਸਾਂਝਾ ਕਰ ਦਿੱਤਾ ਹੈ, ਜਿਸ ਵਿੱਚ ਟਰੈਕ ਲਿਸਟ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਐਲਬਮ ਦਾ ਨਾਮ ਹੈ ਰੋਮੀਓ। ਇਸ ਐਲਬਮ ਵਿੱਚ ਕੁੱਲ ਪੰਜ ਗੀਤ ਹੋਣਗੇ, ਜਿਨ੍ਹਾਂ ਦੇ ਨਾਮ ਨੇ ਦਿਲ ਦੇ, ਇਸ਼ਕ ਨੀਰਾ, ਕਿੰਨੀ ਤੂੰ ਸੋਹਣੀ, ਤੀਰਾਮਿਸ਼ੂ ਅਤੇ ਟੂ ਮੱਚ ਸੂਟਸ, ਅਤੇ ਇਹ ਐਲਬਮ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਵੇਗੀ। ਗਾਇਕ Sukh-E ਨੇ ਪੋਸਟਰ ਸ਼ੇਅਰ ਕਰਦੇ ਹੋਏ ਕੈਪਸ਼ਨ 'ਚ ਲਿਖਿਆ, "I started when I was fifteen years old. Always try to deliver the best I could. To all support and gave love to Sniper, Jaguar, All Black, Suicide, Superstar, Bomb, Coca, Coco and all other songs. Thank you so much. Came a long way cause of you all. Do mention in comments your favorite songs from my career. So here is the first look and track list of my album Romeo, releasing on ninth of June." ਸੋ ਦੋਸਤੋ, ਤੁਹਾਨੂੰ ਕਿੰਨੀ ਕੁ ਉਡੀਕ ਹੈ Sukh-E ਦੀ ਐਲਬਮ ਦੀ? ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਪੰਜਾਬੀ ਇੰਡਸਟਰੀ ਨਾਲ ਜੁੜੀਆਂ ਵੱਡੀਆਂ ਤੇ ਤਾਜ਼ਾ ਅਪਡੇਟਸ ਲਈ Punjabi Crowd ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ। ਧੰਨਵਾਦ।